ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅਕਾਲੀ ਦਲ ਨੂੰ ਅੱਜ ਉਸ ਵੇਲੇ ਵੱਡਾ ਸਿਆਸੀ ਝਟਕਾ ਲੱਗਾ, ਜਦੋਂ ਹਲਕਾ ਖੇਮਕਰਨ ਦੇ ਪਿੰਡ ਮਾੜੀ ਊਧੋਕੇ ਦੇ ਕੱਟੜ ਅਕਾਲੀ ਸਮਰਥਕ ਸਾਬਕਾ ਸਰਪੰਚ ਸਤਨਾਮ ਸਿੰਘ, ਸ਼ਰਨਜੀਤ ਸਿੰਘ ਆਪਣੇ ਪਰਿਵਾਰ ਅਤੇ ਆਪਣੇ ਵੱਡੀ ਗਿਣਤੀ ਸਾਥੀਆਂ ਸਮੇਤ ਆਪ ਆਗੂ ਗੁਰਸੇਵਕ ਸਿੰਘ ਦੀ ਪ੍ਰੇਰਨਾ ਸਦਕਾ ਹਲਕਾ ਖੇਮਕਰਨ ਦੇ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ 'ਚ ਆਪਣੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਅੰਦਰ ਸ਼ਮੂਲੀਅਤ ਕਰ ਗਏ। ਇਸ ਮੌਕੇ ਉਹਨਾਂ ਨਾਲ ਵੱਡੀ ਗਿਣਤੀ ਵਿੱਚ ਆਏ ਸਾਥੀਆਂ ਦਾ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਸਰੋਪਾਉ ਪਾ ਕੇ ਸਨਮਾਨਿਤ ਕਰਦਿਆਂ ਪਾਰਟੀ ਅੰਦਰ ਜੀ ਆਇਆਂ ਆਖਿਆ ਗਿਆ। ਇਸ ਮੌਕੇ ਸਰਪੰਚ ਸਤਨਾਮ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਲਾਲਜੀਤ ਸਿੰਘ ਭੁੱਲਰ ਦੀ ਡਟ ਕੇ ਹਮਾਇਤ ਕਰਨ ਦਾ ਐਲਾਨ ਕੀਤਾ। ਇਸ ਮੌਕੇ ਸਾਬਕਾ ਚੇਅਰਮੈਨ ਭਗਵੰਤ ਸਿੰਘ ਕੰਬੋਕੇ, ਸੁਖਬੀਰ ਸਿੰਘ ਪ੍ਰਧਾਨ, ਮਨਪ੍ਰੀਤ ਸਿੰਘ ਮਿੰਟੂ, ਬਲਵਿੰਦਰ ਸਿੰਘ, ਜਰਨੈਲ ਸਿੰਘ, ਜਗਨਜੀਤ ਸਿੰਘ, ਜਸਵੰਤ ਸਿੰਘ ਤੋਂ ਇਲਾਵਾ ਸਰਪੰਚ ਅਵਤਾਰ ਸਿੰਘ ਪਹਿਲਵਾਨ ਕੇ, ਜਸਵਿੰਦਰ ਸਿੰਘ ਜਸਚੁੰਗ, ਜਗਰਾਜ ਸਿੰਘ ਪਹੂਵਿੰਡ, ਹਰਪਾਲ ਸਿੰਘ ਨੰਬਰਦਾਰ, ਗੁਰਸੇਵਕ ਸਿੰਘ, ਪਰਮਜੀਤ ਸਿੰਘ ਪੰਮ ਭੁੱਲਰ, ਸਰਪੰਚ ਦਵਿੰਦਰ ਸਿੰਘ ਮਲਕਾ, ਸਰਪੰਚ ਅੰਗਰੇਜ਼ ਸਿੰਘ ਕਾਹਨਾ, ਗੁਰਜੀਤ ਸਿੰਘ ਮੱਲ੍ਹੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਲੰਟੀਅਰ ਹਾਜ਼ਰ ਸਨ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸਤਿ ਸ੍ਰੀ ਅਕਾਲ। ਮਨਜੀਤ ਸਿੰਘ, ਗੁਰਸੇਵਕ ਸਿੰਘ ਸਰਾਂ, ਮਾਸਟਰ ਹੀਰਾ ਸਿੰਘ, ਦੇਸਰਾਜ ਸਿੰਘ, ਉਹ ਵੀ ਆਣ ਕੇ ਆਪਣਾ ਚਿੰਨ੍ਹ ਲੈਣ। ਭਰਾਵੋ, ਸਾਰੇ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਹੀਰਾ ਸਿੰਘ ਭਰਾ, ਇੱਥੇ ਪੱਤਰਕਾਰਾਂ ਭਰਾਵਾਂ ਤੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਭਾਟੀਆ ਸਾਹਿਬ, ਬਲਬੀਰ ਸਿੰਘ, ਸਾਡਾ ਗੁਆਂਢੀ ਸਾਹਿਬ, ਇਹ ਇੱਥੇ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਭਾਟੀਆ ਸਾਹਿਬ ਦਾ ਬੱਚਾ, ਇਹ ਵੀ ਬਹੁਤ ਨਾਂ ਰਹਿੰਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਸਾਰੇ ਵੀਰ ਇੱਕ ਲਾਈਨ ਦੇ ਵਿੱਚ ਖਲੋ ਜਾਈਏ ਆਪਾਂ, ਤੇ ਮੁੜ ਕੇ ਆਪਾਂ ਫੋਟੋ ਲਾਹਣੇ ਆ ਤੇ ਉਸ ਤੋਂ ਬਾਅਦ ਸਮਾਪਤੀ ਆ। ਤੁਹਾਡਾ ਬਹੁਤ ਧੰਨਵਾਦ। ਉਹਨਾਂ ਰਾਵਾਂ ਨੂੰ ਸਲਾਮ।
ਵੀਰ ਜੀ, ਆ ਮਾੜੀਆਂ
ਜੈਲਦਾਰ ਸਾਹਿਬ, ਜੈਲਦਾਰ ਸਾਹਿਬ ਜੀ, ਇੱਕ ਲਾਈਨ ਦੇ ਵਿੱਚ। ਮੇਰਾ ਗੁਆਂਢੀ ਮੋਹਣਾ, ਉਹ ਹਲਕਾ ਹਲਕਾ ਬੜੇ ਚਿਰ ਦਾ ਵੇਹ ਰਿਹਾ ਤੋਂ ਹੁਣ ਸੁਣਾ, ਇਸ ਤਰ੍ਹਾਂ ਲਾਉਂਦੇ ਹੁੰਦੇ ਆ ਅੱਗੇ। ਸ਼ਾਮਲ ਹੋਇਆ ਸ਼ਰਨਜੀਤ।
ਉਹ ਬਹੁਤੇ ਪਰਾਂ ਨੂੰ ਚਲੇ ਗਏ, ਨਾਲ ਨਾਲ ਕਿਹੜਾ ਤੁਸੀਂ ਯਾਰ ਫੋਟੋ। ਭਾਜੀ, ਇੱਧਰ ਵੇਖ ਲਓ ਸਾਹਮਣੇ ਹੁਣ।
ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਸਰਦਾਰ ਸਤਨਾਮ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਗ੍ਰਹਿ ਵਿਖੇ ਮੇਰੇ ਆਮ ਆਦਮੀ ਦੇ ਸਾਰੇ ਹੀ ਲੀਡਰ ਸਾਹਿਬਾਨ, ਜ਼ਿੰਮੇਵਾਰ ਭਰਾ ਸਾਰੇ ਬੈਠੇ ਆ ਸਟੇਜ ਤੇ ਅਤੇ ਸਾਹਮਣੇ ਪੰਡਾਲ ਦੇ ਵਿੱਚ ਪਿੰਡ ਉਦੋਕੇ ਦੇ ਸਾਰੇ ਹੀ ਮੋਹਤਬਰ ਸੱਜਣ, ਸਾਰੇ ਹੀ ਮੇਰੇ ਭਰਾ, ਸਾਡੇ ਨੌਜਵਾਨ ਵੀਰ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਅੱਜ ਮੇਰੇ ਲਈ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਾਡਾ ਇਹ ਪਰਿਵਾਰ, ਭਾਜੀ ਸਤਨਾਮ ਸਿੰਘ ਦਾ ਪਰਿਵਾਰ ਤੇ ਸਾਰੀ ਉਹਨਾਂ ਦੀ ਟੀਮ ਜਿਹੜੀ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੀ ਹੈ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਆਪਣੇ ਛੋਟੇ ਵੀਰ ਗੁਰਜੀਤ ਦਾ ਤੇ ਨਾਲ ਹੀ ਸਾਡੇ ਪਿੰਡ ਉਦੋਕੇ ਦੇ ਸਾਡੇ ਭਾਜੀ ਸੁਖਬੀਰ ਦਾ, ਕਿਉਂਕਿ ਇੱਕ ਪਰਿਵਾਰ ਆ, ਇਹਨਾਂ ਨੇ ਆਪਣਾ ਇਹ ਪਰਿਵਾਰ ਇਕੱਠਾ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਸਤਿਕਾਰਯੋਗ ਵੀਰੋ, ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਹੋਣਾਂ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ, ਅੱਜ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਅੱਜ ਉਹ ਸ਼ਾਮਲ ਹੋਣ ਜਾ ਰਹੇ ਆਮ ਆਦਮੀ ਪਾਰਟੀ। ਸਤਿਕਾਰਯੋਗ ਭਰਾਵੋ, ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀਆਂ ਵਧੀਆ ਨੀਤੀਆਂ ਨੂੰ ਵੇਖ ਕੇ, ਚੰਗੀ ਕਾਰਜਕਾਰੀ ਨੂੰ ਵੇਖ ਕੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ ਵੇਖ ਕੇ ਅੱਜ ਖੇਮਕਰਨ ਹਲਕੇ ਬਹੁਤ ਵੱਡੀ ਤਾਦਾਦ ਦੇ ਵਿੱਚ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਸਾਰੇ ਭੈਣ ਭਰਾ ਅੱਜ ਆਮ ਆਦਮੀ ਪਾਰਟੀ ਨਾਲ ਤੁਰ ਰਹੇ ਆ। ਜਿਹੜੇ ਹਾਲਾਤ ਮੈਂ ਵੇਖ ਰਿਹਾ, ਮੈਨੂੰ ਇੰਜ ਲੱਗਦਾ ਕਿ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੋਣੀ ਹੈ। ਇੱਕ ਲਹਿਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਬਣ ਰਹੀ ਹੈ, ਇੱਕ ਲਹਿਰ ਚੱਲ ਰਹੀ ਹੈ ਤੇ ਇੰਜ ਲੱਗਦਾ ਜਿਵੇਂ 30,000 ਤੋਂ ਵੀ ਵੱਧ ਕੇ ਲੀਡ ਇਸ ਹਲਕੇ ਚੋਂ ਆਪਣੇ ਚੋਂ ਨਿਕਲੂਗੀ।
ਬੋਲੇ ਸੋ ਨਿਹਾਲ।
ਬਾਕੀ ਭਰਾਵੋ, ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ, ਆਪਾਂ ਸਾਰੇ ਭਰਾ ਬੈਠੇ ਆ ਤੇ ਮਜ਼ਦੂਰ ਭਰਾ ਵੀ ਇੱਥੇ ਬੈਠੇ ਆ। ਆ ਥੋੜੇ ਦਿਨਾਂ ਨੂੰ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ। ਹੁਣ ਤੋਂ ਹੀ ਵੀਰੋ 8 ਘੰਟੇ ਬੱਤੀ ਜਿਹੜੀ ਆਉਣੀ ਸ਼ੁਰੂ ਹੋ ਗਈ। ਤੇ ਆ ਤੁਸੀਂ ਜਦੋਂ ਝੋਨੇ ਦੀ ਲਵਾਈ ਸ਼ੁਰੂ ਹੋ ਗਈ, 11-11, 12-12 ਘੰਟੇ ਲਗਾਤਾਰ ਬੱਤੀ ਮਾਨ ਸਾਹਿਬ ਨੇ ਕਿਹਾ ਕਿ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਦਵੋ, ਉਹਨਾਂ ਨੂੰ ਕੋਈ ਆਪਣੀ ਫਸਲ ਪਾਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਭਰਾਵੋ, ਇਹ ਜਿਹੜੀ ਸੋਚ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਕਿ ਅਸੀਂ ਜਿਹੜਾ ਕੰਮ ਅਸੀਂ ਸੌਖਾ ਕਰ ਸਕਦੇ ਹਾਂ, ਸਾਡਾ ਫਰਜ਼ ਬਣਦਾ, ਸਾਡੀ ਡਿਊਟੀ ਬਣਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਨੇ ਵੀਰੋ, ਜੇ ਆਪਾਂ ਸਾਰੇ ਪੰਜਾਬ ਦੀ ਗੱਲ ਕਰ ਲਈਏ, ਆਪਣੇ ਖੇਮਕਰਨ ਹਲਕੇ ਦੀ ਗੱਲ ਕਰ ਲਈਏ, ਜਿਹੜੀ ਇੱਥੇ ਇੱਕ ਬਦਲੇ ਦੀ ਸਿਆਸਤ ਚੱਲਦੀ ਹੁੰਦੀ ਸੀ, ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੁੰਦਾ ਸੀ, ਪਰਚਿਆਂ ਦੀ ਰਾਜਨੀਤੀ ਚੱਲਦੀ ਸੀ। ਮੇਰੇ ਵੀਰੋ, ਉਹ ਵੀ ਰਾਜਨੀਤੀ ਸਰਦਾਰ ਭਗਵੰਤ ਸਿੰਘ ਮਾਨ ਨੇ ਬੰਦ ਕਰ ਦਿੱਤੀ ਹੈ। ਕੋਈ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋ ਸਕਦਾ, ਕੋਈ ਕਿਸੇ ਤੇ ਨਜਾਇਜ਼ ਉਂਗਲ ਨਹੀਂ ਚੱਕ ਸਕਦਾ। ਆ ਮੈਨੂੰ ਅੱਜ ਵੀ ਆ ਜਥੇਦਾਰ ਸਾਹਮਣੇ ਬੈਠਾ ਭਰਾ, ਮੈਨੂੰ ਇਹਦੀ ਯਾਦ ਆ ਜਾਂਦੀ ਆ। ਇਹ ਤੇ ਵੀ ਕਿਸੇ ਟਾਈਮ ਚੱਕ ਕੇ ਤੇ ਆਂਦੇ ਇਹਨੂੰ ਫਸਾ ਦਿਓ। ਤੇ ਮੈਨੂੰ ਉਦੋਂ ਪਤਾ, ਮੈਂ ਉਦੋਂ ਵੀ ਜਾ ਕੇ ਮੈਂ ਥਾਣੇਦਾਰ ਨੂੰ ਕਿਹਾ, ਮੈਂ ਕਿਹਾ ਜੀ ਇਹ ਤੇ ਪਰਚਾ ਹੋ ਗਿਆ, ਮੈਂ ਧਰਨਾ ਲਾਉਂਗਾ। ਤੇ ਜੇ ਇਹੋ ਜਿਹਾ ਗੁਰਮੁਖ ਬੰਦਾ ਜੀ ਇਹਨਾਂ ਦੇ ਤੁਸੀਂ ਪਰਚੇ ਦੇਣੇ ਆ, ਫਿਰ ਮੇਰੇ ਵੀਰ ਮੈਂ ਕਿਹਾ ਇਹਤੋਂ ਵੱਡੀ ਬੇਇਨਸਾਫੀ ਕੋਈ ਹੋ ਹੀ ਨਹੀਂ ਸਕਦੀ। ਅੱਜ ਉਹਨਾਂ ਗੱਲਾਂ ਤੋਂ ਵੀ ਆਪਾਂ ਵੀ ਤਾਂ ਸੌਖੇ ਹੋਏ ਆ। ਆਪਾਂ ਕਦੀ ਸੁਣਦੇ ਹੁੰਦੇ ਸੀ ਆ, ਉਹ 'ਚ ਅਸੀਂ ਇਕੱਠੇ ਤੇ ਉਥੋਂ ਦੇ ਕਾਨੂੰਨ ਵੀ ਜਾਣਦਾ। ਆਪਾਂ ਸੁਣਦੇ ਹੁੰਦੇ ਸੀ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਜਦੋਂ ਕੋਈ ਹਾਦਸਾ ਵਾਪਰ ਜਾਂਦਾ, ਸਰਕਾਰਾਂ ਮੌਕੇ ਤੇ ਆਉਂਦੀਆਂ, ਬੰਦਿਆਂ ਨੂੰ ਚੱਕ ਕੇ ਖੜਦੀਆਂ। ਭਰਾਵੋ, ਸਰਦਾਰ ਭਗਵੰਤ ਸਿੰਘ ਮਾਨ ਨੇ 40-40 ਮੀਟਰ ਦੇ ਦਾਇਰੇ 'ਚ ਘੁੰਮਦੀ ਫਿਰਦੀ ਆ। ਇੱਕ ਨਵੀਂ ਫੋਰਸ ਬਣਾਤੀ, ਸੜਕ ਸੁਰੱਖਿਆ ਫੋਰਸ, ਜਿਹੜੀ 112 ਨੰਬਰ ਆਪਾਂ ਡਾਇਲ ਕਰੀਏ, ਜੇ ਕਿਤੇ ਰਾਤ ਕੋਈ ਰੱਬ ਨਾ ਕਰੇ ਕਿਸੇ ਨਾਲ ਕੋਈ ਹਾਦਸਾ ਵਾਪਰ ਜੇ, ਉਹ ਮੌਕੇ ਤੇ ਗੱਡੀ ਆਊਗੀ ਤੇ ਜਿਹੜੇ ਉਹ ਸੜਕ ਸੁਰੱਖਿਆ ਫੋਰਸ ਵਾਲੇ ਆ, ਉਹ ਬੰਦੇ ਨੂੰ ਜੇ ਤਾਂ ਥੋੜੀ ਮੋੜੀ ਸੱਟ ਆ, ਇਹ ਵੀ ਡਿਊਟੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਦੋਂ ਸਾਰੇ ਪੰਜਾਬ 'ਚ, ਫਿਰ ਇੱਕ ਥਾਂ ਨਹੀਂ।